ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਨਾ ਖੌਫ ਨਾ ਖਤਾ ਨਾ ਤਰਸ ਜਵਾਲ। ਇਹ ਜੋ ਸ਼ਲੋਕ ਨੇ ਮਹਾਰਾਜ ਸ਼੍ਰੀ ਭਗਤ ਸ਼੍ਰੀ ਰਵਿਦਾਸ ਜੀ ਦੁਆਰਾ ਲਿਖੇ ਗਏ ਨੇ। ਉਹਨਾਂ ਨੇ ਇਹਨਾਂ ਦੇ ਸ਼ਲੋਕ ਦੇ ਵਿੱਚ ਕਿਹਾ ਹੈ, ਇੱਕ ਬੇਗਮਪੁਰਾ ਅਜਿਹਾ ਸ਼ਹਿਰ ਹੈ ਜਿੱਥੇ ਨਾ ਖੌਫ ਹੈ, ਨਾ ਡਰ ਹੈ, ਨਾ ਕਿਸੇ ਕਿਸਮ ਦਾ ਪਾਪ ਹੈ ਤੇ ਸਿਰਫ ਉਸ ਬੇਗਮਪੁਰਾ ਸ਼ਹਿਰ ਦੇ ਵਿੱਚ ਉਸ ਅੱਲਾ ਵਾਹਿਗੁਰੂ ਦਾ ਨਾਮ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi ਤੇ ਮੈਂ ਪੁਨੀਤ ਭਾਟਿਆ। ਅੱਜ ਅਸੀਂ ਪਹੁੰਚੇ ਹਾਂ ਜਲੰਧਰ ਦੇ ਬੂਟਾ ਮੰਡੀ ਦੇ ਵਿੱਚ, ਜਿੱਥੇ ਭਗਤ ਸ਼੍ਰੀ ਰਵਿਦਾਸ ਜੀ ਦਾ ਗੁਰਪੁਰਬ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇੱਥੇ ਇੱਕ ਪ੍ਰਸਿੱਧ ਮੇਲਿਆਂ ਚੋਂ, ਪੰਜਾਬ ਦੇ ਪ੍ਰਸਿੱਧ ਮੇਲਿਆਂ ਚੋਂ ਇੱਕ ਪ੍ਰਸਿੱਧ ਮੇਲਾ ਇੱਥੇ ਵੀ ਲਗਾਇਆ ਜਾਂਦਾ ਹੈ, ਹਰ ਸਾਲ ਲਗਾਇਆ ਜਾਂਦਾ ਹੈ, ਜਿੱਥੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਕੇ ਇੱਥੇ ਨਤਮਸਤਕ ਹੁੰਦੇ ਨੇ ਤੇ ਮੇਲੇ ਦਾ ਆਨੰਦ ਮਾਣਦੇ ਨੇ। ਆਓ ਤੁਹਾਨੂੰ ਵੀ ਦਿਖਾਈਏ ਇਹ ਖੂਬਸੂਰਤ ਮੇਲਾ ਤੇ ਕਰਵਾਈਏ ਸ਼੍ਰੀ ਰਵਿਦਾਸ ਧਾਮ ਦੇ ਦਰਸ਼ਨ।
Paramjit Mahe, trustee, Guru Ravidas Educational Charitable Trust, Boota Mandi. ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਦਿਹਾੜਾ ਪੂਰੀ ਦੁਨੀਆ ਦੇ ਅੰਦਰ ਜਿੱਥੇ ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਲੇਵਾ ਬਸਦੇ ਨੇ, ਮਨਾਇਆ ਜਾ ਰਿਹਾ ਆ। ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਤੋਂ ਮੈਂ ਸੰਗਤ ਨੂੰ, ਬਾਹਰਲੇ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਹੋਈ ਸੰਗਤ ਨੂੰ ਗੁਰੂ ਰਵਿਦਾਸ ਜੀ ਦੇ ਨਾਮ ਲੇਵਾ ਨੂੰ ਕੋਟੀ ਕੋਟੀ ਮੁਬਾਰਕਬਾਦ ਦਿੰਦਾ ਹਾਂ। ਜਨਮ ਦਿਨ ਉਹਨਾਂ ਮਹਾਨ ਸੰਤਾਂ ਦੇ ਮਨਾਏ ਜਾਂਦੇ ਨੇ, ਸਮਾਜ ਲਈ ਕੁਝ ਕਰ ਵਿਚਰਦੇ ਨੇ, ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਮਾਜ ਲਈ, ਦੱਬੇ ਕੁਚਲੇ ਲੋਕਾਂ ਲਈ, ਮਸਕੀਨਾਂ ਲਈ, ਗਰੀਬਾਂ ਲਈ ਆਪਣੀ ਹਮਦਰਦ ਬਣ ਕੇ ਆਏ ਨੇ। ਤੇ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਜਿਸ ਤਰੀਕੇ ਨਾਲ ਸਪਸ਼ਟ ਕਰ ਦਿੱਤਾ ਕਿ ਸੋ ਕਤ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ। ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ 'ਚ ਉਹਨਾਂ ਨੇ ਜਿਹੜਾ ਉਜਾਗਰ ਕਰ ਦਿੱਤਾ ਹੈ, ਉਹਨਾਂ ਦੇ ਅੰਦਰ ਦਰਦ ਸੀ ਗਰੀਬਾਂ ਲਈ, ਮਸਕੀਨਾਂ ਲਈ, ਦੱਬੀ ਕੁਚਲੀ ਇਨਸਾਨੀਅਤ ਲਈ। ਤਾਂ 647 ਵਰ੍ਹੇ ਪਹਿਲਾਂ ਇਹ ਆਵਾਜ਼ ਬੁਲੰਦ ਕਰਨੀ, ਧਰਮ ਦੇ ਜਾਤੀਵਾਦ, ਜਿਹੜੇ ਜਾਤੀਵਾਦ ਦੇ ਅਡੰਬਰਦਾਰ ਸੀ, ਅਲੰਬਰਦਾਰ ਸੀ, ਉਹਨਾਂ ਦੇ ਖਿਲਾਫ ਆਵਾਜ਼ ਨੂੰ ਉਠਾਉਣਾ, ਇਹ ਉਸ ਵੇਲੇ ਆਵਾਜ਼ ਬੁਲੰਦ ਕਰਨੀ ਕਿ ਬ੍ਰਾਹਮਣ ਕੌਣ ਹੈ, ਉੱਚੇ ਕੁੱਲ ਕੇ ਕਾਰਣੇ ਬ੍ਰਾਹਮਣ ਕੋਈ ਨਾ ਹੋਏ, ਜੋ ਜਾਣੇ ਬ੍ਰਹਮ ਆਤਮਾ ravidas ਬ੍ਰਾਹਮਣ ਹੋਏ। ਬ੍ਰਹਮ ਆਤਮਾ ਨੂੰ ਸਮਝਦਾ ਜੋ, ਉਹ ਅਸਲੀ ਬ੍ਰਾਹਮਣ ਕਹਾਉਣ ਦਾ ਹੱਕਦਾਰ ਹੈ। ਕਿਸੇ ਜਾਤ ਉੱਚੇ ਖਾਨਦਾਨ 'ਚ ਪੈਦਾ ਹੋਣ ਦੇ ਨਾਲ ਉਹ ਬਹੁਤ ਸੁਪੀਰੀਅਰ ਨਹੀਂ ਬਣ ਸਕਦਾ। ਇਹ ਗੁਰੂ ਰਵਿਦਾਸ ਜੀ ਦੀ ਬਾਣੀ ਏਡੀ ਮਹਾਨ ਬਾਣੀ ਆ। ਮੈਂ ਸਮਝਦਾ ਆ ਕਿ ਅਗਰ ਉਹਨਾਂ ਦੀ ਬਾਣੀ ਦਾ ਸਹੀ ਅਧਿਐਨ ਕਰੀਏ, ਰਿਸਰਚ ਕਰੀਏ, ਡੂੰਘਿਆਈ 'ਚ ਜਾਈਏ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਰੂਹ ਆ ਗੁਰੂ ਰਵਿਦਾਸ ਜੀ ਦੀ ਬਾਣੀ।
ਸਭ ਤੋਂ ਪ੍ਰਧਾਨ ਸੀ ਸਮਾਜ
ravidas ਬ੍ਰਾਹਮਣ ਮਤ ਪੂਜੀਏ ਜੋ ਹੋਵੇ ਗੁਣਹੀਨ, ਪੂਜੋ ਚਰਨ ਚੰਡਾਲ ਕੇ ਜੋ ਹੋਵੇ ਗੁਣ ਪ੍ਰਵੀਨ। ਜਿਹੜਾ ਵਿਵੇਕ ਰੱਖਦਾ ਆ, ਬੁੱਧੀ ਰੱਖਦਾ ਆ, ਉਹ ਚੰਡਾਲ ਜਾਤੀ 'ਚ ਵੀ ਪੈਦਾ ਹੋਵੇ, ਉਹ ਇਬਾਦਤ ਯੋਗ ਹੈ। ਇਹ ਕਿੰਨਾ ਉੱਚਾ ਤੇ ਸੁੱਚਾ ਉਪਦੇਸ਼ ਸੀ। ਜਿੱਥੋਂ ਤੱਕ ਮੈਂ ਬਰੀਫ 'ਚ ਕਹਿ ਸਕਦਾ ਕਿ ਉਹ ਉਦੋਂ ਵੀ ਸੱਚਾ ਸੀ, ਅੱਜ ਵੀ ਸੱਚਾ ਹੈ ਤੇ ਜੁਗੋ ਜੁਗੰਤਰਾਂ ਤੱਕ ਸੱਚਾ ਰਹੇਗਾ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਅੱਜ ਦੇ ਬੜੇ ਮੁਤਰਕ ਦਿਨ ਤੇ, ਇਸ ਮੁਕੱਦਸ ਦਿਹਾੜੇ ਤੇ ਸੰਗਤ ਨੂੰ ਕੋਟੀ ਕੋਟੀ ਮੁਬਾਰਕਬਾਦ ਦਿੰਦਾ ਤੁਹਾਡੇ ਮਾਧਿਅਮ ਤੋਂ। ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ।
ਸੰਤ ਸ਼੍ਰੋਮਣੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ 647ਵੇਂ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਅੱਜ ਪੂਰੇ ਦੇਸ਼ ਵਿੱਚ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਬਹੁਤ ਚਾਅ ਔਰ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ। ਮੈਂ ਮਨੋਹਰ ਲਾਲ ਮਹੇ, ਪੂਰਵ ਪ੍ਰਧਾਨ Guru Ravidas Education and Charitable Trust ਅਤੇ ਪ੍ਰਧਾਨ ਵਿਜੀਲੈਂਟ ਬ੍ਰਦਰਹੁੱਡ ਇੰਟਰਨੈਸ਼ਨਲ, ਇਸ ਮੁਬਾਰਕ ਮੌਕੇ ਤੇ ਆਈ ਹੋਈ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਦੁਨੀਆ 'ਚ, ਸੰਸਾਰ ਦੇ ਵਿੱਚ, ਭਾਰਤ ਦੇ ਇਸ ਧਰਤੀ ਤੇ ਪਹਿਲੇ ਸਮਾਜਿਕ ਵਾਤਾਵਰਣ ਬਹੁਤ ਹੀ ਇੱਕ ਅਜੀਬ ਗਰੀਬ ਵਾਤਾਵਰਨ ਸੀਗਾ। ਊਚ ਨੀਚ, ਗਰੀਬ ਅਮੀਰ ਔਰ ਸਮਾਜਿਕ ਵਿਤਕਰਾ ਜਿਹੜਾ ਆ ਔਰ ਧਾਰਮਿਕ ਕਦਰਾਂ ਕੀਮਤਾਂ, ਇਨਸਾਨੀ ਕਦਰਾਂ ਕੀਮਤਾਂ ਦਾ ਬਿਲਕੁਲ ਕਹਿ ਸਕਦੇ ਹਾਂ ਕਿ ਉਸ ਵੇਲੇ ਵਿਨਾਸ਼ ਹੋ ਚੁੱਕਿਆ ਸੀ। ਉਸ ਵੇਲੇ ਸੰਤ ਮਤ ਦੇ ਅਗਰਣੀ ਸਤਿਗੁਰੂ ਰਵਿਦਾਸ ਜੀ ਮਹਾਰਾਜ, ਉਹਨਾਂ ਨੇ ਇਸ ਧਰਤੀ ਤੇ ਅਵਤਾਰ ਧਾਰਿਆ ਔਰ ਉਹਨਾਂ ਨੇ ਇੱਕ ਸੰਦੇਸ਼ ਦਿੱਤਾ। ਉਹਨਾਂ ਦੀ ਬਾਣੀ ਜਿਹੜੀ ਹੈ, ਉਹਦੇ 'ਚ ਜਗ੍ਹਾ ਜਗ੍ਹਾ ਇਸ ਚੀਜ਼ ਦਾ ਵਰਣਨ ਹੈ ਕਿ ਮਾਨਵਤਾ ਦੀ ਜਿਹੜੀ ਉਹ ਪ੍ਰਮੁੱਖ ਮਾਨਵਤਾ ਹੈ, ਮਨੁੱਖ ਜਿਹੜਾ ਉਹ ਪ੍ਰਮੁੱਖ ਹੈ। ਔਰ ਇਸੇ ਕਰਕੇ ਉਹਨਾਂ ਨੇ ਜੋ ਕਨਸੈਪਟ ਆਫ ਸਟੇਟ ਦਿੱਤਾ, ਬੇਗਮਪੁਰਾ ਸ਼ਹਿਰ ਕੋ ਨਾਓ, ਅਗਰ ਅਸੀਂ ਉਹ ਪੂਰਾ ਸ਼ਬਦ ਪੜ੍ਹੀਏ ਤੇ ਮੈਂ ਸਮਝਦਾ ਕਿ ਉਹਦੇ 'ਚ ਪੂਰਾ ਸਮਾਜਵਾਦ ਜਿਹੜਾ ਉਹ ਭਰਿਆ ਪਿਆ ਆ। ਇੱਕ ਇੱਕ ਚੀਜ਼ ਨੂੰ ਉਹਨੇ ਵਰਣਨ ਕੀਤਾ ਔਰ ਉਹਨੂੰ ਵਿਆਖਿਆ ਕੀਤੀ ਹੈ। ਔਰ ਇਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਜੋ ਜਨਮਜਾਤ ਆਧਾਰਿਤ ਜੋ ਕਦਰਾਂ ਕੀਮਤਾਂ ਨੇ, ਉਹਨਾਂ ਦਾ ਉਹਨੇ ਬੜਾ ਖੁੱਲ੍ਹ ਕੇ ਖੰਡਨ ਕੀਤਾ ਔਰ ਪਰਾਧੀਨਤਾ ਤੱਕ ਵੀ ਉਹਨੇ ਕਹਿਤਾ ਕਿ ਪਰਾਧੀਨਤਾ ਪਾਪ ਰਿਆ ਜਾਨ ਲਿਓ ਰੇ ਮੀਤ, ਕਿ ਕਿਸੇ ਦੇ ਅਧੀਨ ਗੈਰ ਜ਼ਰੂਰੀ ਰਹਿਣਾ ਜਿਹੜਾ ਉਹ ਵੀ ਇੱਕ ਸੁਤੰਤਰਤਾ ਲਈ ਇੱਕ ਸੁਨੇਹਾ ਸੀ ਕਿ ਸਮਾਜ ਜਿਹੜਾ ਆ ਉਹ ਇੰਡੀਪੈਂਡੈਂਟ ਹੋਵੇ ਔਰ ਆਪਣੀ ਹੋਂਦ ਜਿਹੜੀ ਬਣਾ ਕੇ ਰੱਖੇ। ਮੈਂ ਕਹਿ ਸਕਦਾ ਕਿ ਉਹਨਾਂ ਦੀ ਬਾਣੀ, ਉਹਨਾਂ ਦਾ ਉਪਦੇਸ਼, ਉਹਨਾਂ ਦਾ ਸੰਦੇਸ਼ ਵਿੱਚ ਇੰਨਾ ਕੁਝ ਹੈ ਕਿ ਅਗਰ ਅਸੀਂ ਆਪਣੇ ਜੀਵਨ ਦੇ ਵਿੱਚ ਉਹਨਾਂ ਦੇ ਜੀਵਨ ਦੇ ਇੱਕ ਤੁਕ ਨੂੰ ਵੀ ਲੈ ਕੇ ਆਪਣੇ ਜੀਵਨ ਦਾ ਉਦੇਸ਼ ਬਣਾ ਲਈਏ ਤੇ ਬਹੁਤ ਵੱਡੀ ਗੱਲ ਹੈ। ਅੱਜ ਦੇ ਇਸ ਮੁਬਾਰਕ ਸਮੇਂ ਤੇ ਜਿੰਨੇ ਵੀ ਲੱਖਾਂ ਕਰੋੜਾਂ ਦੇ ਵਿੱਚ ਸ਼ਰਧਾਲੂ ਦੁਨੀਆ ਭਰ ਦੇ ਅਲੱਗ-ਅਲੱਗ ਮੁਲਕਾਂ 'ਚ ਬੈਠੇ ਆ ਔਰ ਇਸ ਭਾਰਤ ਖੰਡ ਦੇ ਵਿੱਚ ਨੇ, ਉਹਨਾਂ ਸਭ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਮੁਬਾਰਕ ਮੌਕੇ ਤੇ ਇਸ ਤਰ੍ਹਾਂ ਦੀ ਕਵਰੇਜ ਕਰ ਰਹੇ ਹੋ। ਜੈ ਜੈ ਗੁਰੂ ਰਵਿਦਾਸ, ਜੈ ਭੀਮ, ਜੈ ਭਾਰਤ।
ਚੀਜ਼ ਜਿਹਾ ਬੂਟਾ ਮੰਡੀ ਦਾ ਬਸ਼ਿੰਦਾ, ਗੁਰੂ ਰਵਿਦਾਸ ਦਾ ਪੈਰੋਕਾਰ, ਅੰਬੈਸਡਰ ਰਮੇਸ਼ ਚੰਦਰ ਆ। ਮੈਂ ਕੈਰੀਅਰ ਡਿਪਲੋਮੈਟ ਰਿਹਾ, ਫੇਸਲੈਸ, ਜ਼ਿਆਦਾ ਗੱਲਾਂ ਨਹੀਂ ਜਾਣਦਾ, ਲੰਬੀਆਂ ਬਹੁਤ ਮੇਰੇ ਸਾਥੀਆਂ ਨੇ ਦੱਸੀਆਂ ਤੁਹਾਨੂੰ ਗੱਲਾਂ। ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਪਵਿੱਤਰ ਜਨਮ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਉਹਨਾਂ ਨੂੰ ਸ਼ਰਧਾਂਜਲੀ ਦੇ ਰਿਹਾ। ना अल्फाज हमदो सना जानता हूँ, न दिलचस्प तर्ज अदा जानता हूँ, मेरी बंदगी है इसमें कि तुझको खुदा मानता हूँ, खुदा मानता हूँ। As regards the present situation, ਦੇਖੋ, ਗੁਰਬਾਣੀ ਹੋ ਜਾਂ ਕੋਈ और फिलोसफी हो, उस फिलोसफी का, उस मिशन का ही फायदा जो कि समाज में काम आए। हमारे समाज में काम की जरूरत अब देश के लिए क्या है? वो है इक्वलिटी, ਉਹ ਹੈ ਬ੍ਰਦਰਹੁੱਡ, ਉਹ ਜੋ ਹੈ ਫਰਟਰਨਿਟੀ, ਹਾਰਮਨੀ ਸੋਸਾਇਟੀ 'ਚ ਜਿਹੜਾ ਆਲੇ ਦੁਆਲੇ ਮਾਹੌਲ ਬਣ ਰਿਹਾ, ਉਹਨੂੰ ਅਗਰ ਖਤਮ ਕਰਨਾ ਤਾਂ ਗੁਰੂ ਰਵਿਦਾਸ ਦੀ ਗੱਲ ਇੱਕੋ ਹੀ ਆ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਹਰ ਸਿਟੀਜ਼ਨ ਮੇਰਾ ਮਿੱਤਰ ਆ, ਉਹੀ ਮੇਰਾ ਦੋਸਤ ਆ। ਜੇਕਰ ਇਹੀ ਇੱਕੋ ਹੀ ਗੱਲ ਅਸੀਂ ਸਮਝ ਜਾਈਏ ਨਾ, ਤਾਂ ਸਾਰੇ ਮੁਲਕ ਦਾ ਫਾਇਦਾ, ਸਾਰੇ ਮੁਲਕ ਦਾ ਭਲਾ ਹੋ ਜਾਏਗਾ, ਸਾਰੀ ਦੁਨੀਆ ਦਾ ਭਲਾ ਹੋ ਜਾਏਗਾ। ਤੇ ਇੱਕੋ ਹੀ ਗੱਲ ਫਿਰ ਦੁਬਾਰਾ ਕਹਿ ਕੇ, ਆ ਗੈਰੀਅਤ ਕੇ ਪਰਦੇ, ਇਹ ਗੁਰੂ ਰਵਿਦਾਸ ਦੀ ਫਿਲਾਸਫੀ ਨੂੰ ਡਾਕਟਰ ਅੱਲਾਮਾ ਇਕਬਾਲ ਨੇ ਲਿਖਿਆ। आ गैरियत के पर्दे एक बार फिर उठा दें, बिछड़ों को फिर मिला दें, नक्शे दुई मिटा दें, सूनी पड़ी हुई है मुद्दत से दिल की बस्ती, आ एक नया रवियालय इस देश में बना दें। Thank you.
Guru Ravidas Maharaj ji ਦੇ 647ਵੇਂ ਪ੍ਰਕਾਸ਼ ਦਿਹਾੜੇ ਤੇ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਗੁਰੂ ਜੀ ਦਾ ਜੋ ਪੈਗਾਮ ਸੀ, ਸਾਂਝੀਵਾਲਤਾ ਦਾ ਜੋ ਸੰਦੇਸ਼ ਸਾਨੂੰ ਦਿੱਤਾ, ਉਹ ਅੱਜ ਵੀ ਸਮਾਜ ਦੇ ਵਿੱਚ ਉਨੀ ਹੀ ਮਹਾਨਤਾ ਰੱਖਦਾ ਹੈ ਜਿੰਨੀ 647 ਸਾਲ ਪਹਿਲੇ ਰੱਖਦਾ ਸੀ। ਗੁਰੂ ਜੀ ਦਾ ਪੈਗਾਮ ਸਾਨੂੰ ਮਹੱਤਵਪੂਰਨ ਸੇਧ ਦਿੰਦਾ ਹੋਇਆ ਇੱਕ ਮਨੁੱਖਤਾ ਦੇ ਨਾਲ ਜੋ ਇਨਸਾਫ ਬੇਇਨਸਾਫੀ ਹੋ ਰਹੀ ਸੀ, ਉਸ ਦੇ ਵਿਰੁੱਧ ਆਵਾਜ਼ ਉਠਾਉਂਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਹੀ ਜੈ ਗੁਰਦੇਵ, ਧੰਨ ਗੁਰਦੇਵ।
One India channel ਦੇ ਦਰਸ਼ਕਾਂ ਨੂੰ ਜੋ ਦੇਖ ਰਹੇ ਨੇ, ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਕਾਸ਼ ਉਤਸਵ ਜੋ ਬੂਟਾ ਮੰਡੀ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉਸ ਦੇ ਵਿੱਚ ਸਾਰੀ ਸੰਗਤ ਨੂੰ 647ਵੇਂ ਪ੍ਰਕਾਸ਼ ਉਤਸਵ ਦੀ ਕੋਟਨ ਕੋਟ ਮੁਬਾਰਕਬਾਦ।
ਕਿਸੇ ਸ਼ਾਇਰ ਨੇ ਖੂਬ ਕਿਹਾ ਕਿ ਸੁੱਤੀ ਹੋਈ ਕੌਮ ਨੂੰ ਕਿਸਨੇ ਆਉਣ ਜਗਾਉਣਾ ਸੀ, ਗੁਰੂ ਰਵਿਦਾਸ ਨਾ ਆਉਂਦੇ ਜੱਗ ਤੇ, ਤੇ ਸਾਡਾ ਹਾਲ ਕੀ ਹੋਣਾ ਸੀ। ਹਾਲ ਤੋਂ ਮਤਲਬ 647 ਵਰੇ ਪਹਿਲਾਂ ਦੀਆਂ ਉਹਨਾਂ ਪਰਿਸਥਿਤੀਆਂ ਤੋਂ ਹੈ, ਜਦੋਂ ਸਮਾਜ ਦੀਆਂ ਕੁਝ ਜਾਤਾਂ ਨੂੰ ਤਾਂ ਪੂਜਣ ਯੋਗ ਸਮਝਿਆ ਜਾਂਦਾ ਸੀ ਤੇ ਕੁਝ ਨੂੰ ਨਿੰਦਣ ਯੋਗ ਵੀ ਨਹੀਂ। ਸੋ ਐਸੀ ਭੈੜੀ ਮਾਨਸਿਕਤਾ ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਨਾਲ ਪ੍ਰਹਾਰ ਕੀਤਾ ਅਤੇ ਉਹਨਾਂ ਨੇ ਪੁੱਛਿਆ ਕਿ ਤੋਹੀ ਮੋਹੀ ਮੋਹੀ ਤੋਹੀ, ਅੰਤਰ ਕੈਸਾ ਕਨਿਕ ਕਟਿਕ ਜਲ ਤਰੰਗ ਜੈਸਾ। ਸੋ ਅੱਜ ਜਿਸ ਹਿਸਾਬ ਦੇ ਨਾਲ ਸਮਾਜ ਜਾਗਰੂਕ ਹੋ ਰਿਹਾ ਹੈ, ਬੂਟਾ ਮੰਡੀ ਦੀ ਰੰਗਤ ਤੇ ਰੌਣਕ, ਇਸੇ ਤਰ੍ਹਾਂ ਕਾਂਚੀ ਬਨਾਰਸ ਦੇ ਵਿੱਚ ਰੰਗਤ ਤੇ ਰੌਣਕ, ਕਰੋੜਾਂ ਦੀ ਤਾਦਾਦ ਦੇ ਵਿੱਚ ਦੁਨੀਆ ਜਿਹੜੀ ਹੈ ਉਹ ਸ਼ਾਮਲ ਹੋ ਰਹੀ ਹੈ ਅਤੇ ਬੇਗਮਪੁਰੇ ਦੇ ਸੁਪਨੇ ਨੂੰ, ਬੇਗਮਪੁਰੇ ਦੇ ਕੰਸੈਪਟ ਨੂੰ ਜਿਹੜਾ ਹੈ ਉਹ ਅਮਲੀ ਜਾਮਾ ਪਹਿਨਾਉਣ ਦੇ ਵਿੱਚ ਆਪਸੀ ਭਾਈਚਾਰਾ ਔਰ ਆਪਸੀ ਸਾਂਝੀਵਾਲਤਾ ਦੀ ਜਿਹੜੀ ਜ਼ਰੂਰਤ ਹੈ। ਔਰ ਗੁਰੂ ਰਵਿਦਾਸ ਮਹਾਰਾਜ ਜੀ ਦਾ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ 650ਵਾਂ ਪ੍ਰਕਾਸ਼ ਪੁਰਬ ਵੀ ਜਦੋਂ ਆਉਣਾ ਹੈ ਤੇ ਪੂਰੇ ਦੇਸ਼ ਦੇ ਵਿੱਚ ਉਸ ਦੀ ਜਿਹੜੀ ਹੈ ਉਹ ਗੂੰਜ ਜਿਹੜੀ ਹੈ ਉਹ ਜਾਣੀ ਚਾਹੀਦੀ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਵਨ ਇੰਡੀਆ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਜੋ 647ਵਾਂ ਆਗਮਨ ਪੁਰਬ ਬੜੇ ਪਿਆਰ, ਸ਼ਰਧਾ, ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਤੋ ਦਾਸ ਆਪਣੇ ਵੱਲੋਂ, ਸਤਿਗੁਰੂ ਰਵਿਦਾਸ ਦੇ ਸਾਰੇ ਸੇਵਾਦਾਰਾਂ ਵੱਲੋਂ ਆਪ ਸਭ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਆਗਮਨ ਪੁਰਬ ਤੇ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਸਾਨੂੰ ਵੱਧ ਤੋਂ ਵੱਧ ਬਲ ਬਖਸ਼ਿਸ਼ ਕਰਨ ਤਾਂ ਕਿ ਅਸੀਂ ਸੱਚੇ ਮਨ ਦੇ ਨਾਲ ਔਰ ਮਰਿਆਦਾ ਦੇ ਨਾਲ ਗੁਰੂ ਘਰ ਦੀ ਸੇਵਾ ਨਿਭਾ ਸਕੀਏ।
ਮੈਂ ਰਾਜੇ ਨੂੰ ਬੇਨਤੀ ਕਰਦਾ, ਗੌਤਮ ਮਹੇਰ ਜੀ ਆਏ ਨੇ ਆਸਟ੍ਰੇਲੀਆ ਤੋਂ, ਉਹਨਾਂ ਨੂੰ ਵੀ ਸਰੋਪਾ ਦੇ ਕੇ ਸਨਮਾਨਿਤ ਕੀਤਾ ਜਾਏ। 1 ਲੱਖ ਰੁਪਇਆ ਗੌਰਵ ਮਹੇਰ ਜੀ, ਰੋਬਿਨ ਮਹੇਰ ਜੀ
ਜੈ ਗੁਰਦੇਵ, ਧੰਨ ਗੁਰਦੇਵ ਜੀ।
ਅੱਜ ਸਾਹਿਬ ਕਮਾਲ ਅਕਾਲ ਪੁਰਖ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪਾਵਨ ਦਿਵਸ ਦੇ ਉੱਤੇ, ਆਗਮਨ ਦਿਵਸ ਦੇ ਉੱਤੇ ਮੈਂ ਦਾਸ ਗਣਪਤ ਰਾਏ ਆਪ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ।
ਵੱਲੋਂ ਉਹਨਾਂ ਦਾ।
ਆਓ ਗੱਲਬਾਤ ਕਰਦੇ ਹਾਂ ਇਹ ਮੇਲਾ ਦੇਖਣ ਆਏ ਕੁਝ ਲੋਕਾਂ ਦੇ ਨਾਲ। ਸੋ ਅੰਕਲ ਜੀ, ਤੁਸੀਂ ਇੱਥੇ ਦੇ ਵਸਨੀਕ ਹੋ?
ਜੀ, ਮੈਂ ਬੂਟਾ ਮੰਡੀ ਤੋਂ ਹਾਂ ਜੀ।
ਕਿੰਨਾ ਟਾਈਮ ਹੋ ਗਿਆ ਇਹ ਮੇਲਾ ਲੱਗਦਿਆਂ ਨੂੰ?
ਇਹ 50 ਸਾਲ ਹੋ ਗਏ ਮੈਡਮ ਜੀ।
50 ਸਾਲ ਹੋ ਗਏ।
ਜੀ।
ਤੁਸੀਂ ਬਚਪਨ ਤੋਂ ਦੇਖ ਰਹੇ ਹੋ ਇਹ ਮੇਲਾ?
ਬਚਪਨ ਤੋਂ ਛੋਟੇ ਹੁੰਦੇ ਦੇਖ ਰਹੇ ਜੀ।
ਇਸ ਮੇਲੇ ਦੀ ਖਾਸ ਗੱਲ ਕੀ ਹੈ?
ਬਸ ਜਨਤਾ ਬਹੁਤ ਹੁੰਦੀ ਆ, ਟੂ ਮੱਚ ਜ਼ਿਆਦਾ ਜਨਤਾ ਹੁੰਦੀ ਹੈ, ਬਹੁਤ ਜ਼ਿਆਦਾ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਆ, ਦੇਸ਼ਾਂ ਵਿਦੇਸ਼ਾਂ ਤੋਂ ਦੇਖਣ ਆਉਂਦੇ ਆ।
ਠੀਕ ਹੈ। ਅੱਛਾ ਜੀ।
ਹਾਂਜੀ।
ਹਾਂਜੀ ਅੰਕਲ ਜੀ, ਤੁਸੀਂ ਕਿੱਥੋਂ ਆਏ ਹੋ?
मैं चेन्नई से आया हूँ।
ਚੇਨਈ ਤੋਂ ਸਪੈਸ਼ਲੀ ਇਹ ਮੇਲਾ ਦੇਖਣ ਆਏ ਹੋ?
नहीं तो काम है हमारा चमड़े का, हम इधर ही रहते हैं देखने।
ਤੁਸੀਂ ਇੱਥੇ ਰਹਿੰਦੇ ਹੋ? ਠੀਕ ਹੈ।
जी।
ਤੇ ਕਿਵੇਂ ਦਾ ਲੱਗਦਾ ਤੁਹਾਨੂੰ ਮੇਲਾ ਪੰਜਾਬ ਦਾ?
ये 25-30 साल से देख रहे हैं।
ਅੱਛਾ, 25 30 ਸਾਲ ਤੋਂ ਇੱਥੇ ਰਹਿ ਰਹੇ ਹੋ?
हाँ जी। हाँ जी, हाँ जी।
ਠੀਕ ਹੈ। ਔਰ ਤੁਸੀਂ ਅੰਕਲ ਜੀ?
चेन्नई से आए हैं।
ਚੇਨਈ ਤੋਂ?
चेन्नई।
ਮੇਲਾ ਦੇਖਣ ਆਏ ਹੋ?
मेला नहीं, बिजनेस है हमारा यहाँ पर।
ਅੱਛਾ, ਠੀਕ।
और दूसरा जो है 40-45 साल से ये मेला देख रहे हैं। हाँ, बहुत बढ़िया लगा।
ਕਾਹਦਾ ਮੇਲਾ ਹੈ, ਕਾਹਦਾ ਬਿਜ਼ਨਸ ਹੈ ਤੁਹਾਡਾ ਇੱਥੇ?
हमारा लेदर बिजनेस है।
ਅੱਛਾ।
जी।
ਕਿਵੇਂ ਦਾ ਲੱਗਦਾ ਤੁਹਾਨੂੰ ਇਹ ਸਾਰੀ ਰੌਣਕ ਦੇਖ ਕੇ?
बहुत बहुत बढ़िया लग रहा है, बहुत अच्छा लग रहा है।
ਅੱਛਾ ਲੱਗਦਾ ਹੈ।
बहुत अच्छा लग रहा है।
ਹਾਂਜੀ ਭਈਆ, ਕੀ ਨਾਮ ਹੈ ਤੁਹਾਡਾ?
जावेद खान है नाम।
ਓਕੇ ਜਾਵੇਦ ਖਾਨ, ਤੁਸੀਂ ਕਿੰਨੇ ਟਾਈਮ ਤੋਂ ਇੱਥੇ ਆ ਰਹੇ ਹੋ?
ये 20 साल से आंदे।
20 ਸਾਲ ਤੋਂ ਆ ਰਹੇ ਹੋ ਤੇ ਇੱਥੇ ਆ ਕੇ ਕਿਵੇਂ ਦਾ ਲੱਗਦਾ ਤੁਹਾਨੂੰ?
अच्छा लगता है।
ਅੱਛਾ ਲੱਗਦਾ ਹੈ।
हाँ जी।
ਹਰ ਸਾਲ ਆਉਂਦੇ ਹੋ?
हर साल।
ਲਗਾਤਾਰ ਆਉਂਦੇ ਹੋ?
लगातार आते हैं।
ਤੇ ਕਿੰਨੇ ਕੁ ਕੱਪ ਵਿਕ ਜਾਂਦੇ ਤੁਹਾਡੇ ਹਰ ਸਾਲ?
बहुत बिक जाता है।
ਤੁਹਾਡੀ ਇਹੀ ਦੁਕਾਨ ਹੈ ਜਾਂ ਹੋਰ ਵੀ ਦੁਕਾਨਾਂ ਨੇ?
और भी है, एक एक भाई की है, चाचा के लड़के की है और मेरी है ये।
ਤੁਸੀਂ ਪੂਰੀ ਫੈਮਿਲੀ ਲਗਾਉਂਦੇ ਹੋ ਇਹ ਦੁਕਾਨ?
नहीं, फैमिली नहीं लगाते हैं, बस चाचा का लड़का लगाता है। हम दो लड़के उस पे हैं, दो इधर है।
ਹਾਂਜੀ, ਕੀ ਨਾਮ ਹੈ ਤੁਹਾਡਾ?
ਜਤਿੰਦਰ।
ਕਿੰਨੇ ਟਾਈਮ ਤੋਂ ਇੱਥੇ ਲਗਾ ਰਹੇ ਹੋ ਬਲੱਡ ਕੈਂਪ?
ਬਹੁਤ ਸਾਲਾਂ ਤੋਂ ਲਾ ਰਹੇ ਮੈਮ।
ਓਕੇ, ਇਹ ਕੋਈ ਸੰਸਥਾ ਹੈ ਤੁਹਾਡੀ?
ਹਾਂਜੀ, ਸਤਿਗੁਰੂ ਰਵਿਦਾਸ will help NGO, ਬੂਟਾ ਪਿੰਡ, ਜਲੰਧਰ।
ਠੀਕ ਹੈ, ਕਿੰਨੇ ਸਾਲ ਤੋਂ ਆ ਰਹੇ ਹੋ?
4-5 ਸਾਲ ਹੋ ਗਏ ਮੈਮ।
ਓਕੇ, ਤੇ ਕਿੰਨੇ ਕੁ ਲੋਕ ਇੱਥੇ ਬਲੱਡ ਤੁਹਾਨੂੰ ਦੇ ਚੁੱਕੇ ਨੇ, ਡੋਨੇਟ ਕਰ ਚੁੱਕੇ?
ਹਾਲੇ ਤੱਕ ਮੈਮ 100 ਟੱਪ ਗਿਆ ਹੈ, ਮੇਬੀ ਸ਼ਾਇਦ 250 ਤੱਕ ਹੋ ਜਾਵੇ।
ਠੀਕ ਹੈ, ਤੇ ਇਹ ਸਾਰਾ ਬਲੱਡ ਤੁਸੀਂ ਕਿੱਥੇ ਪ੍ਰੋਵਾਈਡ ਕਰਾਉਂਦੇ ਹੋ?
ਇਹ ਮੈਡਮ ਆਪਾਂ ਅਲੱਗ-ਅਲੱਗ ਹਰ ਸਾਲ ਡਿਫਰੈਂਟ ਡਿਫਰੈਂਟ ਬਲੱਡ ਬੈਂਕ ਨੂੰ ਆਪਾਂ ਬਲੱਡ ਕੈਂਪ ਦੇਈਦਾ ਹੈ। ਇਸ ਵਾਰ ਜਿਹੜੀ ਟੀਮ ਆਈ ਹੋਈ ਹੈ ਸਾਡੇ ਪਿੰਕੀ ਮੈਮ, ਆਰਥੋਨੋਵਾ ਬਲੱਡ ਬੈਂਕ ਦੇ ਇੰਚਾਰਜ, ਉਹਨਾਂ ਵੱਲੋਂ ਲਾਇਆ ਗਿਆ ਹੈ। ਹਾਂਜੀ।
ਜੈਕਾਰਾ ਲਾ ਲਓ ਇੱਕ ਵਾਰੀ ਸਾਰੇ ਜਣੇ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
Subscribe to Oneindia channel and never miss an update.